ਮੈਂ ਇੱਥੇ ਬੈਠਾ ਸੀ ਜੀ, ਮੁਰਗੇ ਚਾਰਦਾ ਸੀ। ਮੈਨੂੰ ਦੱਸਿਆ ਸੀ ਕਾਗਜ਼ ਚੁਗਣ ਵਾਲੇ ਨੇ, ਕਹਿੰਦਾ ਜੀ ਉੱਥੇ ਬੱਚਾ ਪਿਆ। ਇਹ ਤਾਂ ਪਰਦਾ ਜ਼ਾਹਰ ਕਰਤਾ ਜੀ ਦੁਨੀਆ ਦੇ ਵਿੱਚ।
ਕਹੋਗੇ?
ਇਹ ਗਲਤ ਹੈ, ਬਹੁਤ ਜ਼ਿਆਦਾ ਗਲਤ ਹੋਇਆ ਜੋ ਵੀ ਹੋਇਆ ਜੀ।
ਦੇਖਿਆ ਸਾਨੇ ਵੀ ਵੀ ਐਂ ਕਰਕੇ ਬੱਚੇ ਦੀ ਉਰੇ ਡੈਡ ਬੋਡੀ ਪਈ ਹੈ। ਤਾਂ ਸਾਨੇ ਫਿਰ ਉਹ ਦੇਖਿਆ ਸਾਨੇ ਦੋ ਮੋੜ ਜਦੀ ਫੌਰਨ ਪੁਲਿਸ ਨੇ ਫੋਨ ਕੀਤਾ।
ਸਾਡੇ ਜਿਹੜੇ ਫੋਰੈਂਸਿਕ ਐਕਸਪਰਟ ਹੈ, ਉਹ ਮੌਕਾ ਤੇ ਆ ਰਹੇ ਨੇ ਜੀ। ਮੌਕਾ ਤੇ ਜਾ ਕੇ ਭਰੂਣ ਨੂੰ ਨਾਲ ਲਿਜਾ ਕੇ ਹਸਪਤਾਲ 'ਚ ਉਹਦਾ ਜੋ ਵੀ ਅਗਲੀ ਕਾਰਵਾਈ ਹੈ ਕੀਤੀ ਜਾਵੇ।
ਜਿਹੜੇ ਜਿਹੜੇ ਐਸੇ ਸ਼ਰਾਰਤੀ ਅਨਸਰ ਨੇ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਿੱਥੇ ਹਿੰਦੁਸਤਾਨ ਦੇ ਵਿੱਚ ਅੱਜ ਲੋਹੜੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰਾਂ ਦੇ ਵਿੱਚ ਇੱਕ ਮਹਿਜ਼ ਤਿੰਨ ਹਜ਼ਾਰ ਚਾਰ ਮਹੀਨੇ ਦਾ ਭਰੂਣ ਜੋ ਕਿ ਡੱਬੇ ਦੇ ਵਿੱਚ ਉਰੇ ਦਿਖਾਈ, ਤੁਹਾਨੂੰ ਤਸਵੀਰਾਂ ਤਾਂ ਤੁਹਾਨੂੰ ਨਹੀਂ ਦਿਖਾ ਸਕਦੇ, ਪਰ ਡੱਬੇ ਦੇ ਵਿੱਚ ਪਿਆ ਦਿਖਾਈ ਦਿੱਤਾ ਹੈ। ਉਰੇ ਭੁੰਸੀ ਦੇ ਵਿੱਚ ਮਹੱਲਾ ਵਾਸੀਆਂ ਨੇ ਦੇਖਿਆ ਔਰ ਮਹੱਲਾ ਵਾਸੀ ਖੜੇ ਵੀ ਹੋ ਗਏ। ਤਕਰੀਬਨ ਦਸ ਕੁ ਵਜੇ ਮਹੱਲੇ ਵਾਲਿਆਂ ਨੇ ਦੇਖਿਆ ਔਰ ਔਰ ਉਰੇ ਮਹੱਲੇ ਵਾਸੀ ਇਕੱਠੇ ਹੋ ਗਏ ਔਰ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਇਤਲਾਹ ਦਿੱਤੀ ਤੇ ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ। ਪੁਲਿਸ ਪ੍ਰਸ਼ਾਸਨ ਵੱਲੋਂ ਪੁਲਿਸ ਮੁਲਾਜ਼ਮ ਵੀ ਉਰੇ ਤਾਇਨਾਤ ਕੀਤੇ ਗਏ ਨੇ ਔਰ ਸਵੇਰੇ ਦਸ ਵਜੇ ਜਿਹੜੇ ਬੰਦੇ ਉਰੇ ਸੀਗੇ ਤਾਇਨਾਤ, ਉਹਨਾਂ ਨਾਲ ਗੱਲਬਾਤ ਕਰਾਂਗੇ।
ਹਾਂ, ਮੈਂ ਇੱਥੇ ਬੈਠਾ ਸੀ ਜੀ, ਮੁਰਗੇ ਚਾਰਦਾ ਸੀ।
ਕੀ ਹੋਇਆ ਸੀਗਾ ਜੀ? ਹੂੰ
ਮੈਨੂੰ ਦੱਸਿਆ ਸੀ ਕਾਗਜ਼ ਚੁਗਣ ਵਾਲੇ ਨੇ, ਕਹਿੰਦਾ ਜੀ ਉੱਥੇ ਬੱਚਾ ਪਿਆ।
ਹੂੰ
ਜਦ ਅਸੀਂ ਦੇਖਣ ਆਏ ਤਾਂ ਅਸੀਂ ਭੱਜ ਗਏ, ਪ੍ਰਧਾਨ ਦੇ ਚਲੇ ਗਏ। ਪ੍ਰਧਾਨ ਕਹਿੰਦਾ ਜੀ ਦਫਨਾ ਦਿਓ।
ਜੀ।
ਅਸੀਂ ਦਫਨਾਉਣ ਨੂੰ ਤਿਆਰ ਹੋਏ, ਜਦ ਇੱਥੇ ਪਬਲਿਕ ਇਕੱਠੀ ਇਕੱਠੀ ਹੋ ਗਈ। ਸਾਨੂੰ ਆਪਸ ਵਿੱਚ ਹੀ ਉੱਥੇ ਮੌਕਾ ਹੀ ਨਹੀਂ ਲੱਭਿਆ ਜੀ।
ਕਿੰਨੇ ਕੁ ਮਹੀਨੇ ਦਾ ਲੱਗਦਾ ਬੱਚਾ?
ਮ- ਤਿੰਨ ਕੁ ਮਹੀਨਿਆਂ ਦਾ ਬੱਚਾ ਲੱਗਦਾ ਜੀ, ਸਾਢੇ ਤਿੰਨ ਮਹੀਨਿਆਂ ਦਾ।
ਲੜਕਾ ਜਾਂ ਲੜਕੀ?
ਲੜਕੀ ਹੈ ਜੀ, ਲੜਕੀ ਹੈ।
ਲੜਕੀ ਹੈ। ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਸੀ ਮੌਕੇ ਤੇ?
ਹਾਂਜੀ, ਮੌਕੇ ਤੇ।
ਜੀ।
ਹਾਂਜੀ, ਜਦੀ ਮੌਕੇ ਤੇ ਪਹੁੰਚ ਗਏ ਤੇ।
ਕੀ ਲੱਗਦਾ, ਮਾੜਾ ਕੰਮ ਹੈ?
ਮਾੜਾ ਕੰਮ ਹੀ ਹੈ ਜੀ, ਦੇਖੋ ਸੰਸਾਰ ਦਾ।
ਹੂੰ
ਦਫਨਾ ਦਿੰਦੇ ਵਧੀਆ ਅੱਛਾ ਹੁੰਦਾ, ਪਰਦਾ ਜ਼ਾਹਰ ਕਰ ਲਿਆ। ਇਹ ਤਾਂ ਬ- ਪਰਦਾ ਜ਼ਾਹਰ ਕਰਤਾ ਜੀ ਦੁਨੀਆ ਦੇ ਵਿੱਚ।
ਜੀ ਹਾਂ, ਬਿਲਕੁਲ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀਆਂ ਤਸਵੀਰਾਂ ਔਰ ਆਲੇ ਦਾਲੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ। ਉਮੀਦ ਹੈ ਵੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਜਿਹਨੇ ਇਹ ਕਾਨੂੰਨੀ ਹਰਕਤ ਕੀਤੀ ਹੈ, ਹੋ ਸਕਦਾ ਕੈਦ ਹੋ ਜਾਵੇ। ਤੇ ਮੌਕੇ ਤੇ ਹੋਰ ਵੀ ਖੜੇ ਨੇ ਮਹੱਲਾ ਵਾਸੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਹੋਗੇ?
ਇਹ ਗਲਤ ਹੈ, ਬਹੁਤ ਜ਼ਿਆਦਾ ਗਲਤ ਹੋਇਆ ਜੋ ਵੀ ਹੋਇਆ ਜੀ ਇਹ।
ਹੂੰ
ਇਸ ਗੱਲ ਨੂੰ ਆਪਾਂ ਉਹ ਨਹੀਂ ਹੈਗੇ ਸਾਨੂੰ ਵੀ ਫੜਿਆ ਜਾਵੇ, ਫੜ ਕੇ ਉਹਨੂੰ ਸਜ਼ਾ ਜਾਂ ਫਾਂਸੀ ਦਿੱਤੀ ਜਾਵੇ ਜੀ। ਅੱਗੇ malerkotla ਇਹੋ ਜਿਹਾ ਕੋਈ ਵਾਕਿਆ ਹੋਇਆ ਨਹੀਂ, ਇਹ ਪਹਿਲੀ ਵਾਰ ਵਾਕਿਆ ਜਿਹਾ ਹੋਇਆ। ਬਾਰਾਂ ਨੰਬਰ ਵਾਰਡ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਤੀਕ ਜੀ।
ਅਤੀਕ ਜੀ, ਕੀ ਹੋਇਆ ਜੁਰੇ?
ਅਸੀਂ ਜਦੋਂ ਸੁਬਾਹ ਦੇਖਿਆ ਸਾਨੇ ਉਰੇ ਕਾਫੀ ਇਕੱਠ ਹੋਇਆ ਤਾ।
ਹੂੰ
ਜਦ ਦੇਖਿਆ ਸਾਨੇ ਵੀ ਵੀ ਐਂ ਕਰਕੇ ਬੱਚੇ ਦੀ ਉਰੇ ਡੈਡ ਬੋਡੀ ਪਈ ਹੈ, ਤਾਂ ਸਾਨੇ ਫਿਰ ਉਹ ਦੇਖਿਆ ਸਾਨੇ ਦੋ ਮੋੜ ਜਦੀ ਫੌਰਨ ਪੁਲਿਸ ਨੇ ਫੋਨ ਕੀਤਾ।
ਜੀ
ਹੁਣ ਪੁਲਿਸ ਵਾਲਾ ਜਦੀ ਆ ਗਏ ਜੀ, ਮੌਕੇ ਤੇ ਕਾਰਵਾਈ ਚੱਲ ਰਹੀ ਉਹਨਾਂ ਦੀ। ਜਿਹੜੇ ਜਿਹੜੇ ਐਸੇ ਸ਼ਰਾਰਤੀ ਅਨਸਰ ਨੇ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੀ ਤੁਹਾਡਾ?
ਸਰ, ਮੈਂ ਏਐਸਆਈ ਬਲਵਿੰਦਰ ਸਿੰਘ, ਥਾਣਾ ਸਿਟੀ ਟੂ malerkotla ਤੈਨਾਤ ਹਾਂ ਜੀ।
ਜੀ।
ਅੱਜ ਮੈਂ ਸਮੇਤ ਪੁਲਿਸ ਪਾਰਟੀ ਗਸ਼ਤ ਵਾ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਪਿੱਪਲ ਚੌਂਕ malerkotla ਮੌਜੂਦ ਸੀ, ਤਾਂ ਮੇਰੇ ਪਾਸ ਮੁਹੰਮਦ ਅਤੀਕ ਉਰਫ ਕਾਕਾ ਨੇ ਆ ਕੇ ਦੱਸਿਆ, ਉਹਦੀ ਅਬਦੁੱਲਾ ਕਲੋਨੀ 'ਚ ਦੁਕਾਨ ਆ ਬਾਰਬਰ ਦੀ, ਉੱਥੇ ਦਾ ਹੀ ਉਹ ਰਹਿਣ ਵਾਲਾ, ਵੀ ਇੱਕ ਉੱਥੇ ਜਗ੍ਹਾ ਖਾਲੀ ਆ ਜਿੱਥੇ ਕੂੜਾ ਕਰਕਟ ਲੋਕ ਸਿੱਟਦੇ ਆ, ਉੱਥੇ ਇੱਕ ਚੁੰਨੀ 'ਚ ਲਪੇਟਿਆ ਚ ਲਗਭਗ ਪੰਜ ਛੇ ਮਹੀਨੇ ਦਾ ਲੜਕੀ ਦਾ ਭਰੂਣ ਪਿਆ। ਉਹ ਸਾਨੂੰ ਇਤਲਾਹ ਦੇਣ ਆ ਰਿਹਾ ਸੀ। ਅਸੀਂ ਉਹਨੂੰ ਪਿੱਪਲ ਚੌਂਕ 'ਚ ਉਹਦਾ ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰਾਉਣ ਲਈ ਭੇਜਤਾ। ਸਾਡੇ ਜਿਹੜੇ ਫੋਰੈਂਸਿਕ ਐਕਸਪਰਟ ਹੈ ਉਹ ਮੌਕਾ ਤੇ ਆ ਰਹੇ ਨੇ ਜੀ। ਮੌਕਾ ਤੇ ਜਾ ਕੇ ਭਰੂਣ ਨੂੰ ਨਾਲ ਲਿਜਾ ਕੇ ਹਸਪਤਾਲ 'ਚ ਉਹਦਾ ਜੋ ਵੀ ਅਗਲੀ ਕਾਰਵਾਈ ਹੈ ਕੀਤੀ ਜਾਵੇਗੀ ਜੀ। ਇਹ ਮੁਕੱਦਮਾ ਅਸੀਂ ਮੁਹੰਮਦ ਅਤੀਕ ਦੇ ਬਿਆਨ ਤੇ ਅਣਵਿਆਹੀ ਤੇ ਕੁਆਰੀ ਲੜਕੀ ਅਤੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਰਜਿਸਟਰ ਕੀਤਾ ਜੀ।
ਜਿੱਥੇ ਅੱਜ ਦੇਸ਼ ਦੁਨੀਆ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੱਜ malerkotla ਦੇ ਵਿੱਚ ਇੱਕ ਮਹਿਜ਼ ਚਾਰ ਮਹੀਨੇ ਦਾ ਭਰੂਣ ਮਿਲਣਾ ਲੜਕੀ ਦਾ ਵਾਕਈ ਹੀ ਸ਼ਰਮਨਾਕ ਗੱਲ ਹੈ। ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, punjabi Khabra, malerkotla.